ਪਾਉਣ ਦਾ ਮਨ ਹੈ ਨਹੀਂਗਾ। ਹੁਣ ਦੋ ਤਿੰਨ ਦਿਨਾਂ ਤੋਂ ਤੇਗ ਬਿਮਾਰ ਆ, ਜੇ ਦੋ ਤਿੰਨ ਦਿਨਾਂ ਤੋਂ ਵੀਡੀਓ ਨਾ ਪੈਂਦੀ। ਲਓ ਜੀ, ਪਰਚੀ ਬਣ ਗਈ। ਤੇ ਹੁਣ ਦਵਾਈ ਲੈ ਕੇ ਆਉਣੇ ਆ ਤੇ ਡਾਕਟਰ ਕਹਿੰਦੇ ਵੀ ਅੰਦਰੋਂ ਮਿਲ ਜਾਣੀ ਆ ਤੇ ਬਾਕੀ ਬਾਹਰੋਂ ਮਿਲਦੀ ਆ ਨਾ ਪੁੱਤਰੀ।
ਤੇਗ ਦੇ ਨਾਲ ਮੈਂ ਵੀ ਬਿਮਾਰ ਹੋ ਗਈ।
ਕੀ ਹੋ ਗਿਆ ਪੁੱਤਰੀ? ਕੀ ਹੋ ਗਿਆ? ਹਾਂ, ਹਾਂਜੀ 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 ਹਾਂਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦਿਨ ਸ਼ੁੱਕਰਵਾਰ ਤੇ ਤਰੀਕ ਛੇ ਛੇ ਤਰੀਕ ਆਣਾ ਦੀ। ਤੇਗ ਬਿਮਾਰ ਹੋਈ ਪਈ ਆ ਦੋ ਤਿੰਨ ਦਿਨਾਂ ਤੋਂ, ਤੁਹਾਨੂੰ ਪਤਾ ਹੀ ਆ। ਤੇ ਅੱਜ ਦਵਾਈ ਲੈਣ ਜਾਣਾ ਹਸਪਤਾਲ ਵਿੱਚ, ਰਜਿੰਦਰਾ ਹਸਪਤਾਲ ਵਿੱਚ, ਕਿਉਂਕਿ ਬਾਹਰੋਂ ਇਹ ਦਵਾਈ ਲੈਂਦੇ ਆ ਤਾਂ ਤੇਗ ਨੂੰ ਇੰਨਾ ਅਸਰ ਹੀ ਨਹੀਂ ਕਰਦੀ ਤੇ ਸਾਨੂੰ ਵੀ ਵਹਿਮ ਜਿਹਾ ਰਹਿੰਦਾ ਵੀ ਠੀਕ ਨਹੀਂ ਹੋ ਰਹੀ। ਉੱਥੋਂ ਚਾਹੇ ਦਵਾਈ ਕੋਈ ਵੀ ਲਈ, ਚਾਹੇ ਪੈਰਾਸੀਟਾਮੋਲ ਹੀ ਦੇ ਦੇਣ ਉਹ, ਉੱਥੇ ਡਾਕਟਰਾਂ ਦੇ ਐਂ ਹੋ ਜਾਂਦਾ ਵੀ ਤਸੱਲੀ ਜਿਹੀ ਹੋ ਜਾਂਦੀ ਹੈ ਕਿਰਾ ਦਿਖਾ ਕੇ। ਤੇ ਹੁਣ ਅਸੀਂ ਦਵਾਈ ਲੈਣ ਜਾਣਾ ਗਾ। ਵੀਡੀਓ ਵੀ ਪਾਉਣੀ ਪੈਂਦੀ ਹੈ ਕਿਉਂਕਿ ਜਿਹੜਾ ਚੈਲੰਜ ਲਿਆ ਹੋਇਆ ਇਹ ਵੀ ਕੰਪਲੀਟ ਕਰਨਾ। ਜੇ ਵੀਡੀਓ ਨਹੀਂ ਪਾਈ ਤਾਂ ਰੀਚ ਡਾਊਨ ਚੱਲ ਜਾਂਦੀ ਹੈਗੀ। ਵੀਡੀਓ ਪਾਉਣ ਦਾ ਮਨ ਹੈ ਨਹੀਂਗਾ। ਹੁਣ ਦੋ ਤਿੰਨ ਦਿਨਾਂ ਤੋਂ ਤੇਗ ਬਿਮਾਰ ਆ, ਜੇ ਦੋ ਤਿੰਨ ਦਿਨਾਂ ਤੋਂ ਵੀਡੀਓ ਨਾ ਪੈਂਦੀ ਤਾਂ ਚੈਨਲ ਦੀ ਰੀਚ ਜਿਹੜੀ ਆਉਂਦੇ ਆ ਚਾਰ ਵਿਊ, ਉਹ ਵੀ ਡਾਊਨ ਹੋ ਜਾਂਦੇ, ਉਹ ਵੀ ਨਹੀਂ ਆਉਣੇ ਸੀਗੇ। ਤੇ ਇਹੀ ਰੀਜ਼ਨ ਹੁੰਦਾ ਕਿ YouTube 'ਤੇ ਕੰਮ ਕਰਨਾ ਇੰਨਾ ਕੁ ਜ਼ਿਆਦਾ ਔਖਾ ਹੁੰਦਾ। ਤੇ ਹੁਣ ਪਹਿਲਾਂ ਦਵਾਈ ਲੈ ਕੇ ਆਉਣੇ ਆ ਤੇ ਫਿਰ ਦੇਖਦੇ ਆਂਗੇ, ਫਿਰ ਰੋਟੀ ਰੂਟੀ ਦਾ ਕੀ ਕਰਾਂਗੇ। ਫੋਨ ਥੋੜਾ ਵੇਖੋ, ਹਾਂ ਇੱਥੇ ਰੱਖਿਓ। ਮੈਂ ਠੰਡ ਜਿਹੀ ਲੱਗਦੀ ਹੈਗੀ ਅੱਜ ਨਾ, ਪਤਾ ਨਹੀਂ ਬੱਦਲਾਂ ਕਰਕੇ ਲੱਗਦਾ ਗਾ, ਬੱਦਲ ਬੱਦਲ ਵੀ ਹੈਗੀ ਸੀ, ਉਹਦੇ ਕਰਕੇ ਲੱਗਦਾ ਗਾ। ਇਹ ਜੇ ਬੁੜੇ ਜੇ ਜ਼ਿਆਦਾ ਭਜਾਉਂਦੇ ਨੇਗੇ, ਇਹ ਨਹੀਂ ਹੌਲੀ ਚਲਾਉਂਦੇ। ਆ ਦੇਖੋ ਪੁਰਾਣਾ ਕਿੰਨਾ ਸੋਹਣਾ ਗਾ। ਸਾਫ ਹੀ ਨਹੀਂ ਆ ਰਹੀ। ਲਓ ਜੀ, ਪਰਚੀ ਬਣ ਗਈ। ਤੇ ਹੁਣ ਦਵਾਈ ਲੈ ਕੇ ਆਉਣੇ ਆ ਤੇ ਡਾਕਟਰ ਕਹਿੰਦੇ ਵੀ ਅੰਦਰੋਂ ਮਿਲ ਜਾਣੀ ਆ ਤੇ ਬਾਕੀ ਬਾਹਰੋਂ ਮਿਲਦੀ ਆ ਨਾ ਪੁੱਤਰੀ, ਹਨਾ? ਹਾਂਜੀ, ਚਲੋ ਜੀ, ਬੈਠੇ ਹੈਗੇ।
ਕਿਹੜੀ ਕਿਹੜੀ ਮੈਂ
ਇੱਥੋਂ ਮਿਲਦੀ ਆ ਦਵਾਈ ਫਰੀ ਬੱਚਿਆਂ ਲਈ। ਹਾਂ, ਫਿਰ ਅਸੀਂ ਦੋਨੇ ਜ਼ਿਆਦਾਤਰ ਅਸੀਂ ਜਾਂਦੇ ਸੀ ਗੁਰਦੁਆਰੇ ਵੀ। ਤੇ ਆ ਜਾਓ, ਲਓ ਜੀ। ਤੇ ਬਾਕੀ ਇੱਕ ਦਵਾਈ ਅੰਦਰੋਂ ਮਿਲ ਗਈ ਤੇ ਬਾਕੀ ਇੱਧਰ ਬਾਹਰ ਵੀ ਬਣਿਆ ਹੋਇਆ ਸਰਕਾਰੀ, ਜਿੱਥੋਂ ਵੀ ਦਵਾਈਆਂ ਸਸਤੀਆਂ ਮਿਲਦੀਆਂ ਆ। ਭਾਰਤੀ ਜਨ ਔਸ਼ਧੀ ਕੇਂਦਰ, ਭਾਰਤੀ ਜਨ ਔਸ਼ਧੀ ਕੇਂਦਰ, ਇੱਥੇ ਵੀ ਸਰਕਾਰੀ, ਇੱਥੋਂ ਵੀ ਅੱਧੀਆਂ ਦਵਾਈਆਂ ਮਿਲ ਜਾਂਦੀਆਂ ਨੇ, ਸਸਤੀਆਂ ਮਿਲਦੀਆਂ ਨੇ ਵੀਹ ਵੀਹ ਪੱਚੀ ਪੱਚੀ ਰੁਪਏ 'ਚ। ਹੋਰ ਮਿਲ ਗਈ। ਚਲੋ, ਓ ਆਰ ਐਸ ਵੀ ਮਿਲੇ। ਲਓ, ਦਵਾਈ ਮਿਲ ਗਈ। ਹੁਣ ਅਸੀਂ ਡਾਕਟਰ ਨੂੰ ਪੁੱਛਿਆ ਵੀ ਕਿਵੇਂ ਕਿਵੇਂ ਲੈਣੀ ਆ ਦਵਾਈ। ਨਾਰੀਅਲ ਪਾਣੀ ਇਹ ਕਿੱਥੇ ਪੀ ਲੂਗਾ, ਪੀਂਦਾ ਨਹੀਂ ਹੈਗਾ ਇਹ। ਹੁਣ ਅਸੀਂ ਦੁਬਾਰਾ ਫਿਰ ਅੰਦਰ ਡਾਕਟਰ ਲਵੇ ਜਾਂਦੇ ਹਾਂ, ਫਿਰ ਉੱਥੋਂ ਪੁੱਛ ਕੇ ਕਿ ਕਿਵੇਂ ਦੇਣੀ ਆ, ਫਿਰ ਘਰੇ ਜਾਣਾ।
ਬਾਹਰ ਵੀ ਖੁਸ਼ ਹੈ।
ਉਰੇ ਤਾਂ ਬੈਠੀ ਰਹੂ, ਉਰੇ ਤਾਂ ਇਹਦਾ ਭਾਲਦੀ ਮੈਂ ਬੈਠਾ ਹਾਂ।
ਸਾਡਾ ਮੇਰਾ ਬੈਠਾ ਵੀ
ਹੂੰ।
ਬੈਠੇ ਨਾ।
ਡੌਗੀ ਆ ਗਿਆ, ਡੌਗੀ ਆ ਗਿਆ, ਡੌਗੀ ਪਿੱਛੇ ਇੱਧਰ ਆ, ਉਹ ਠੀਕ ਹੈ।
ਉਹ ਵੀ ਡੋਗੀ ਕਿਆ ਕਰਦੀ। ਬੂੰ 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 ਬੂੰ।
ਆ ਲੰਘ ਗਿਆ ਤਾਂ ਤੇਗੂ ਉਹ ਤਾਂ ਚੱਲ ਗਿਆ, ਇੱਕ ਪਾਸੇ ਬੈਠਾ। ਚਲੋ।
ਜਿਉਂ ਮੰਦਰ ਲਾ ਕੇ ਮੈਂ ਇੱਥੇ ਫਿਰ ਤੱਕ ਹੋਤਾ ਤੇ ਉੱਪਰ ਕਰਦਾ
ਹੂੰ। ਦਵਾਈ ਤਾਂ ਲੈ ਆਏ, ਦੇਖ ਰਹੇ।
ਤਾਂ ਉਹਨਾਂ ਮੰਦਰ ਲਾ ਦੀਏ ਬੈਠੀ ਦੇਖੀਆਂ ਨਹੀਂ ਦੇਖੀਆਂ।
ਹੂੰ। ਕਿਵੇਂ ਕਿਵੇਂ ਦੇਣੀ? ਪਹਿਲਾਂ ਜ- ਪਹਿਲਾਂ ਹੀ ਦੇ ਦਿਓ।
ਖਾਣ ਪੀਣ ਨਾਲ ਇੱਕ ਇੱਕ ਚਮਚੇ
ਹਾਂ ਠੀਕ ਹੈ।
ਮੈਂ ਤੈਨੂੰ ਕੀ ਕਿਹਾ ਵੀ ਇਹਨੂੰ ਖਾਣ ਪੀਣ ਦਾ ਬਾਹਰ ਨਾ ਧੱਕੇ ਨਾਲ ਧੱਕਾ ਕਰੇ।
ਦੇਣਾ। ਆਹ ਖਾਣ ਪੀਣ ਨਾਲ ਨਹੀਂ, ਜਿਹੜਾ ਬਰੇਤੀ ਖਾਂਦੀ ਉੱਪਰ
ਉਹ ਮਿੱਟੀ ਮੁੱਟੀ
ਉਹ ਕਿਹੜਾ ਨਹਾਉਂਦੀ ਆ, ਉਹਦੀ ਤਾਂ ਆਪਾਂ ਕਢਾ ਦਿੰਦੇ ਆ।
ਲੈ ਐ ਇੰਨੇ ਚ ਤਾਂ ਲੰਘਾ ਜਾਂਦੀ ਆ, ਉਹੀ ਲੱਗਦਾ।
ਲੈ, ਇਹ ਪਤਾ ਇਹ ਬਹੁਤ ਚਲਾਕ ਬੰਦਾ ਹੈ। ਦਵਾਈਆਂ ਵੀ ਖਾਸੀਆਂ ਦੇ ਦੀਆਂ।
ਜ਼ਿਆਦਾ ਤਾਂ ਬਾਪ ਚਲਾ ਕੇ ਨਹੀਂ ਚਲਾ।
ਇੱਕ ਆ ਓ ਆਰ ਐਸ ਜਾਂ ਪਾਣੀ ਚ ਘੋਲ ਲਓ, ਪਾਣੀ ਚ ਪਾ ਕੇ ਰੱਖ ਲਓ। ਹਾਂ ਪੁੱਤਰੀ।
ਮੈਂ ਕਹਿੰਦੀ ਹੁਣ ਭਾਈ ਚਾਹ, ਮੈਂ ਬਾਹਰ ਕਹਿੰਦਾ ਨਹੀਂ ਰੋਟੀ, ਮੈਂ ਕਿਹਾ ਤੈਨੂੰ ਲੋੜ ਆ, ਤੈਨੂੰ ਫੜਾ ਦੇ।
ਹਾਂ ਓਏ। ਹੂੰ।
ਵੀ ਮੇਰਾ ਤਾਂ ਅੱਜ ਚਿੱਤ ਖਰਾਬ ਨਹੀਂ ਖਰਾਬ ਵੀ ਹੈ।
ਉਹੀ ਹੋ ਰਿਹਾਗਾ, ਮੌਸਮ ਬਦਲ ਰਿਹਾ ਨਾ, ਮੌਸਮ ਕਰਕੇ ਹੁਣ ਥੋੜਾ ਜਿਹਾ ਤਾਂ ਹੋਊਗਾ।
ਮੈਂ ਕਿਹਾ ਮੈਂ ਤਾਂ ਲੂਣ ਪਾ ਕੇ ਚਾਹ ਕਰਦੀ ਹਾਂ।
ਆਏ ਹਾਏ।
ਤੇਗ ਦੇ ਬਿਮਾਰ ਹੋਣ ਕਰਕੇ ਬਹੁਤ ਖਲਾਰਾ ਪੈ ਰਿਹਾ ਹੈਗਾ, ਕੁਛ ਨਹੀਂ ਕੰਮ ਹੋ ਰਿਹਾ। ਬਸ ਹੁਣ ਦੁਪਹਿਰ ਦੇ ਸਵੇਰ ਦੀ ਰੋਟੀ ਦਾ ਨਿਬੇੜਾ, ਦੁਪਹਿਰ ਦਾ ਟਾਈਮ ਹੋ ਗਿਆ। ਸਬਜ਼ੀ ਬਣ ਰਹੀ ਆ ਹੁਣ, ਗਾਜਰਾਂ ਮਟਰ। ਤੇਗ ਦੇ ਨਾਲ ਮੈਂ ਵੀ ਬਿਮਾਰ ਹੋ ਗਈ। ਉੱਪਰ ਆਈ ਦੇਖ ਲਓ ਜੇ ਖਾਂਦੇ।
ਹੈ
ਹਾਂਜੀ ਪੁੱਤ ਜੀ, ਹਾਂਜੀ ਖਾ ਲਓ ਚੀਜ਼ੀ, ਖਾ ਲਓ। ਹਾਂ ਹੋ ਗਿਆ। ਤੇਗ ਕੀ ਖਾ ਰਿਹਾ? ਕੀਨੂ।
ਜੀ ਜੀ
ਕੱਲ ਕੀਨੂ ਇਹਨੇ ਸਾਰਾ ਐਵੇਂ ਹੀ ਕੱਢਿਆ।
ਠੀਕ ਹੈ, ਠੀਕ ਹੈ।
ਖਾ ਲਓ ਪੁੱਤ, ਖਾ ਤਾਂ ਲਓ ਪੁੱਤ, ਤੁਸੀਂ ਤਾਂ ਉਹਦਾ ਰਸ ਕੱਢੀ ਜਾਂਦੇ ਹੋ।
ਹਾਂ
ਐਂ ਬਾਅਦ ਹਾਜ਼ਮ ਹੁੰਦੀ ਆ। ਹੁਣ ਆਲੂ ਖਾਏ ਦੇ ਨੇ, ਹੁਣ ਇਹ ਕੀ
ਨਾ, ਆਲੂ ਦਾ ਕਿਹੜਾ ਖਾਇਆ ਹੈ? ਹੈ ਕਿਵੇਂ ਹੋ ਗਿਆ ਦੀ, ਕਿਵੇਂ ਹੋ ਗਿਆ ਦੀ?
ਜਿੰਨਾ ਕੁ ਵੀ ਖਾਇਆ। ਲਓ ਫੜੋ,
ਲੈ ਦੰਦੀ ਵੱਢੋ ਫਿਰ।
ਰੋਟੀ ਬਣਾ। ਅੱਜ ਤਾਂ ਸੈਲਫ ਵੀ ਕਹਿੰਦੀ ਹੋਣੀ ਹੈ।
ਤੇਗ ਪਈਆ, ਸਾਰਾ ਕੁਝ ਐਵੇਂ ਹੀ ਪਿਆ ਗਾ, ਕਿਉਂਕਿ ਕੰਮ ਆ ਤੇਗ ਕਰਨ ਨਹੀਂ ਦਿੰਦੀ, ਤੇ ਇਸ ਕਰਕੇ ਸਾਰਾ ਕੁਝ ਐਵੇਂ ਹੀ ਪਿਆ। ਤੇ ਬਸ ਅੱਜ ਕੁਝ ਨਹੀਂ ਕਰਿਆ, ਤੇਗ ਨੂੰ ਦਵਾਈ ਦਵਾ ਕੇ ਲਿਆਇਆ, ਮੈਂ ਵੀ ਹੁਣ ਕੰਮ ਤੋਂ ਆਇਆ, ਤੇ ਇਸ ਕਰਕੇ ਵੀਡੀਓ ਜੀ ਇੰਨੀ ਬਣਦੀ ਨਹੀਂ ਹੈਗੀ। ਤੇ ਵੀਡੀਓ ਵਧੀਆ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਹੁਣ ਅੱਗੇ ਆਪਾਂ, ਜਿੰਨਾ ਵੀ ਲਵੇ ਲਵੇ ਵਾਲੇ ਏਰੀਆ ਇਹ ਕਵਰ ਕਰਾਂਗੇ, ਘੁੰਮਣ ਵਾਲੀਆਂ ਜਗ੍ਹਾ ਵਧੀਆ ਵਧੀਆ, ਜਿੰਨੇ ਵੀ ਕੋਈ ਜਿਹੜੀ ਜਿਹੜਾ ਵੀ ਪਲੇਸ ਹੈਗੀ ਆ ਵਧੀਆ ਘੁੰਮਣ ਵਾਲੀ, ਉਹ ਸਾਰੀ ਆਪਾਂ ਲਵੇ ਲਵੇ ਵਾਲੀ ਕਵਰ ਕਰਾਂਗੇ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ, ਕਿਉਂਕਿ ਜਿਹੜੀ ਵੀਡੀਓ ਦੀ ਰੀਚ ਨਹੀਂ ਵੱਧ ਰਹੀ, ਬਸ ਇੰਨੇ ਕੀ ਵਿਊ ਆ ਰਹੇ ਹੈਗੇ ਜਿਹੜੇ ਥੋੜ੍ਹੇ ਜਿਹੇ ਹੈਗੇ ਆ। ਜੇ ਵਿਊ ਆਉਣਗੇ ਤਾਂ ਹੀ ਚੈਨਲ ਗਰੋਥ ਕਰੂਗਾ ਤੇ ਤਾਂ ਹੀ ਜੀ ਜਿਹਾ ਵੀ ਕਰਦਾ ਵਧੀਆ ਵਧੀਆ ਵੀਡੀਓ ਬਣਾਉਣ ਵਾਸਤੇ। ਤੇ ਜਦੋਂ ਲਾਈਕ ਨਹੀਂ ਕਰਦੇ, ਵੀਡੀਓ ਚੱਲਦੀਆਂ ਨਹੀਂ ਹੈਗੀਆਂ, ਫਿਰ ਜਿਹੜਾ ਮੂਡ ਆਫ ਜਿਹਾ ਹੋ ਜਾਂਦਾ ਗਾ। ਤੇ ਜੇ ਤੁਸੀਂ ਮੋਟੀਵੇਸ਼ਨ ਦਿਓਗੇ, ਵੀਡੀਓ ਨੂੰ ਲਾਈਕ ਕਰੋਗੇ, ਰੀਚ ਵਧੂਗੀ, ਉਹ ਤੋਂ ਬਾਅਦ ਹੀ ਵਧੀਆ ਵਧੀਆ ਜਿਹੜਾ ਕੰਟੈਂਟ ਬਣਾ ਪਾਵਾਂਗੇ। ਬਸ ਅੱਜ ਕੁਛ ਨਹੀਂ ਸੀਗਾ, ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਵਧੀਆ ਬਣਾਈਏ, ਬਸ ਮਾਹੌਲ ਜਿਹਾ ਠੀਕ ਹੋ ਜੇ, ਤੇਗ ਠੀਕ ਹੋ ਜੇ, ਫਿਰ ਆਪਾਂ ਵਧੀਆ ਵਧੀਆ ਵੀਡੀਓ ਬਣਾਇਆ ਕਰਾਂਗੇ। ਤੇ ਸਪੋਰਟ ਜ਼ਰੂਰ ਕਰੋ ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।